ਇਨਕਲਾਬ
ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਜਿਹੜੇ ਮਸਲੇ ਜ਼ਰੂਰ ਹੱਲ ਹੋਣਗੇ। ਇਹਨਾਂ ਦੀ ਵਿਰਾਸਤ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ।
Welcome to Sardar Talks.
Sardar talk channel ਦੇਖ ਰਹੇ ਸਾਰੇ ਨਵੇਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣੇ ਪਿੰਡ ਹਰੀਪੁਰ ਵਿਖੇ ਸਰਕਾਰੀ ਸਕੂਲ ਦੇ ਬੱਚਿਆਂ ਦੁਆਰਾ ਪਿੰਡ ਵਿੱਚ 15 ਅਗਸਤ ਨੂੰ ਲੈ ਕੇ ਇੱਕ ਛੋਟੀ ਜਿਹੀ ਰੈਲੀ ਕੱਢੀ ਗਈ ਸੀ ਤੇ ਆਜੋ ਦੇਖਦੇ ਹਾਂ ਪੂਰੀ ਵੀਡੀਓ।
ਵੰਦੇ ਮਾਤਰਮ, ਵੰਦੇ ਮਾਤਰਮ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਇਸ ਵਾਰ।
ਬਹੁਤ ਵਧੀਆ, 15 ਅਗਸਤ ਆਪਣਾ ਆਜ਼ਾਦੀ ਦਾ ਦਿਹਾੜਾ ਜੀ। ਆਜ਼ਾਦ ਹੋਏ ਨੇ ਆਪਾਂ ਇਸ ਤਿਰੰਗੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਦਿੱਤੀਆਂ ਹੋਈਆਂ ਨੇ। ਕਈ ਦੇ ਲੋਕਾਂ ਨੇ ਕਿਸੇ ਨੇ ਕੁਰਬਾਨੀ ਦਿੱਤੀ ਹੈ ਜੀ। ਉਹਨਾਂ ਦੇ ਸਾਨੂੰ ਯਾਦ ਨਹੀਂ ਰੱਖਾਂਗੇ ਤਾਂ ਸਾਡੇ ਕੋਲ ਕੀ ਹੈ? ਕੁਛ ਨਹੀਂ ਹੈ। ਆਪਾਂ ਇਹਨਾਂ ਦੀ ਵਿਰਾਸਤ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ ਤੇ ਸਾਨੂੰ ਹਰ ਘਰ ਝੰਡਾ ਜਿਹੜਾ, ਹਰ ਘਰ ਤਿਰੰਗਾ ਦੀ ਜਿਹੜੀ ਲਹਿਰ ਚੱਲੀ ਹੈ, ਤਾਂ ਸਾਨੂੰ ਹਰ ਘਰ ਦੇ ਵਿੱਚ ਤਿਰੰਗਾ ਜਿਹੜਾ ਹੈ ਲਹਿਰਾਉਣਾ ਚਾਹੀਦਾ ਹੈ। ਤੇ ਇਹ ਸਾਡੇ ਵੱਲੋਂ, ਸਕੂਲ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। 15 ਅਗਸਤ ਦੀਆਂ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਸਰ।
ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਰ ਜੀ ਦਾ, ਜੋ ਪਿੰਡ 'ਚ ਇਹਨਾਂ ਨੇ ਆਹ ਪਹਿਲਾ ਉਪਰਾਲਾ ਕੀਤਾ ਪੰਚਾਇਤ ਦੇ ਨਾਲ ਮਿਲ ਕੇ।
ਹਾਂਜੀ।
ਤੇ ਏਦਾਂ ਹੀ ਗਾਹਾਂ ਗਾਹਾਂ ਜੋ ਵੀ ਹੈ ਵਧੀਆ ਪ੍ਰੋਗਰਾਮ ਕਰਦੇ ਰਹਾਂਗੇ। ਤੇ ਬਾਕੀ ਜੋ ਵੀ ਪੰਚਾਇਤ ਵੱਲੋਂ ਕੋਈ ਵੀ ਜਿੰਨੀ ਵੀ ਹੈਲਪ ਹੋਊਗੀ, ਅਸੀਂ ਨਾਲ ਖੜੇ ਆ ਸਕੂਲ ਦੇ, ਠੀਕ ਆ।
ਧੰਨਵਾਦ ਜੀ, ਧੰਨਵਾਦ।
ਬਾਕੀ ਇੱਕ ਹੁਣ ਉਹ ਦੱਸ ਦਿਓ ਵਾਟਰ ਕੂਲਰ ਬਾਰੇ।
ਹਾਂਜੀ, ਹਾਂਜੀ, ਇੱਕ ਪਿੰਡ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਜੀ, ਸਕੂਲ ਦੇ ਵਿੱਚ ਵਾਟਰ ਕੂਲਰ ਤੇ ਫਿਲਟਰ ਦਾ ਪ੍ਰਬੰਧ ਕੀਤਾ ਗਿਆ ਤੇ ਬੱਚੇ ਜਿਹੜੇ ਵਧੀਆ ਸਾਫ਼ ਪਾਣੀ ਪੀ ਰਹੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਬਹੁਤ ਫੈਲਦੀਆਂ ਨੇ, ਪਾਣੀ ਤੋਂ ਜਿਹੜੀਆਂ ਨਾ ਹੋਣ ਵਾਲੀਆਂ ਬਿਮਾਰੀਆਂ ਬਹੁਤ ਘਾਤਕ ਹੈ। ਹੈਪੇਟਾਈਟਸ, ਪੀਲੀਆ ਹੋ ਗਿਆ, ਪੇਚਿਸ ਦਾ ਰੋਗ ਹੋ ਗਿਆ, ਤੇ ਇਹਨਾਂ ਤੋਂ ਬੱਚਿਆਂ ਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਇਹਨਾਂ ਨੇ ਸਾਡੀ ਗੱਲ ਸੁਣੀ ਹੈ ਤੇ ਇੱਕ ਵਾਰ ਕਹਿਣ ਤੇ ਇਹਨਾਂ ਨੇ ਸਾਡਾ ਜਿਹੜਾ ਉਹ ਸਕੂਲ ਦਾ ਮਸਲਾ ਹੱਲ ਕੀਤਾ। ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਜਿਹੜੇ ਮਸਲੇ ਜ਼ਰੂਰ ਹੱਲ ਹੋਣਗੇ, ਕਿਉਂਕਿ ਪਿੰਡ ਦੇ ਸਹਿਯੋਗ ਦੇ ਬਿਨਾਂ ਸਕੂਲ ਨਹੀਂ ਚੱਲ ਸਕਦਾ। ਤੇ ਸਕੂਲ ਦੇ ਵਿੱਚ ਬੱਚੇ ਵੀ ਸਾਡੇ ਤੁਹਾਡੇ ਨੇ ਜੀ, ਤੇ ਉਹਨਾਂ ਦੇ ਬੱਚੇ ਦੀ ਹੈਲਥ ਦਾ ਧਿਆਨ ਨਹੀਂ ਰੱਖਾਂਗੇ ਆਪਾਂ ਤਾਂ ਕੀ ਕਰਾਂਗੇ? ਉਹ ਬੱਚੇ ਹੀ ਸਾਡਾ ਭਵਿੱਖ ਹੈ ਜੀ, ਬੱਚੇ ਸਾਡੇ ਜਿਹੜੇ ਨਾ ਆਉਣ ਵਾਲਾ ਭਵਿੱਖ ਹੈ। ਤਾਂ ਸਾਡਾ ਪਿੰਡ ਦੇ ਲੋਕਾਂ ਦਾ ਤੇ ਪਿੰਡ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਹੜਾ ਸਕੂਲ ਵੱਲ ਧਿਆਨ ਦੇ ਰਹੇ ਨੇ ਤੇ ਸਾਨੂੰ ਸਹਿਯੋਗ ਮਿਲਦਾ ਰਹੇ ਤੇ ਆਪਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੀਏ ਜੀ। ਤੇ ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰ ਫਿਰ ਜੀ, ਆਜ਼ਾਦੀ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਜੀ।
ਜੈ ਜਵਾਨ,
ਜੈ ਜਵਾਨ,
ਜੈ ਜਵਾਨ, ਜੈ ਕਿਸਾਨ, ਜੈ ਜਵਾਨ,
ਜੈ ਕਿਸਾਨ।
ਮੈਸੇਜ ਪਾ ਦਿਓ ਜੀ। ਠੀਕ ਹੈ ਜੀ। ਚਲੋ ਜੀ।
सारे जहां से अच्छा। वंदे मातरम, वंदे मातरम। एक दिन, एक दिन हम होंगे कामयाब, हम होंगे कामयाब, एक दिन कामयाब, एक दिन, एक दिन। जय किसान, जय जवान, जय किसान। वंदे मातरम, वंदे मातरम। भारत माता की जय, भारत माता की जय। जय किसान, जय किसान, वंदे मातरम। भारत माता की जय। सोने की चिड़िया धरती है तेरा, वो भारत देश है मेरा, वो भारत देश है मेरा। जो धरती मेरा, का पग पग लगता डेरा, वो भारत देश है ਮੇਰਾ, वो भारत देश है ਮੇਰਾ। ਜੈ ਜਵਾਨ, ਜੈ ਜਵਾਨ, ਜੈ ਕਿਸਾਨ। ਵੰਦੇ ਮਾਤਰਮ, ਵੰਦੇ ਮਾਤਰਮ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਵੰਦੇ ਮਾਤਰਮ, ਵੰਦੇ।